ਬੇਵਕੂਫ ਅਮਿਤੋਜ ਮਾਨ ਗਧਾ, ਇਹਨਾਂ ਨੇ ਅੱਜ ਤੱਕ ਬੁੱਢੇ ਨਾਲੇ ਨੂੰ ਸੁਧਾਰਨ ਵਾਸਤੇ ਆਪਣੀ ਜੇਬ ਚੋਂ 5 ਰੁਪਈਏ ਵੀ ਖਰਚ।
ਇਕੱਠ ਦੇਖ ਲਓ।
ਮੈਂ ਪੁੱਛਣਾ ਚਾਹੁੰਦਾ ਹਾਂ, ਸਾਡੀ ਡਾਈ ਇੰਡਸਟਰੀ ਨੇ 250 ਕਰੋੜ ਰੁਪਈਆ ਕਾਹਦੇ ਲਈ ਲਾਇਆ?
ਅੱਛਾ, ਇਹ ਕਹਿੰਦਾ ਸਾਡੀ ਡਾਇਮੰਡ ਇੰਡਸਟਰੀ ਨੇ 250 ਕਰੋੜ ਰੁਪਈਆ ਦਿੱਤਾ ਵੀ ਅਸੀਂ ਟੈਕਸ ਭਰਦੇ ਆ। ਬਾਈ, ਜੇ ਤੁਸੀਂ ਟੈਕਸ ਭਰਦੇ ਹੋ ਯਾਰ, ਪੰਜਾਬ ਦੇ ਲੋਕਾਂ ਨੂੰ ਕਾਲੇ ਪੀਲੀਏ ਨਾਲ, ਕੈਂਸਰ ਵਰਗੀਆਂ ਬਿਮਾਰੀਆਂ ਨਾਲ ਮਾਰਨਾ। ਹੁਣ ਤੁਸੀਂ ਐਂ ਦੇਖ ਲਓ, ਪੰਜਾਬ ਸਰਕਾਰ ਕਿਹਨਾਂ ਨਾਲ ਆ। ਸਰੇਆਮ ਪੰਜਾਬ ਸਰਕਾਰ ਨੇ ਦੱਸਤਾ ਵੀ ਅਸੀਂ ਲੁਧਿਆਣੇ ਦੇ ਭਈਆਂ ਨਾਲ ਖੜੇ ਆ। ਤੁਸੀਂ ਮਰ ਜਾਓ ਪੰਜਾਬੀਓ ਕਾਲੇ ਪਾਣੀਆਂ ਨਾਲ, ਕਾਲੇ ਪੀਲੀਏ ਨਾਲ ਮਰ ਜਾਓ, ਕਾਲਾ ਪਾਣੀ ਪੀ ਪੀ ਮਰ ਜਾਓ, ਕੈਂਸਰ ਨਾਲ ਮਰ। ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੇ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਨਾ 3 ਤਰੀਕ ਨੂੰ ਕੀ ਸੀ, 3 ਦਸੰਬਰ ਨੂੰ ਬੁੱਢੇ ਨਾਲੇ ਤੇ ਜਿਹੜਾ ਲੁਧਿਆਣੇ ਆ ਵੇਰਕਾ ਪਲਾਂਟ ਥੱਲੇ ਇਕੱਠ ਸੀ ਵੀ ਉੱਥੇ ਆਪਾਂ ਬੰਨ ਮਾਰਨਾ, ਜਿਹੜਾ ਗੰਦਾ ਪਾਣੀ ਪੈਂਦਾ ਉੱਥੇ ਬੰਨ ਮਾਰਨਾ। ਪਰ ਹੋਇਆ ਕੀ ਉਲਟ। ਹੁਣ ਤੁਸੀਂ ਸਰਕਾਰ ਦੇਖ ਲਓ ਕਿੱਧਰਲੇ ਪਾਸੇ ਖੜੀ ਹੈਗੀ। ਜਿਹੜੇ ਆਪਣੇ ਪੰਜਾਬੀ ਲੋਕ ਪਿੰਡਾਂ 'ਚ ਉੱਥੇ ਇਕੱਠ ਕਰਨ ਲਈ ਜਾ ਰਹੇ ਨੇ, ਉਹਨਾਂ ਨੂੰ ਤਾਂ ਜੇਲ੍ਹਾਂ 'ਚ ਠੱਕਿਆ ਜਾਂਦਾ, ਕਿਸੇ ਨੂੰ ਘਰਾਂ ਦੇ ਵਿੱਚ ਰਿਟੇਨ ਕੀਤਾ ਜਾਂਦਾ। ਤੇ ਦੂਜੇ ਪਾਸੇ ਆਹ ਭਈਆਂ ਦਾ ਇਕੱਠ ਦੇਖ ਲਓ। ਕੈਮਰਾਮੈਨ ਨੂੰ ਕਹਿਣਾ ਚਾਹੁੰਦਾ ਕੋਲੇ ਕਰਕੇ ਦਿਖਾ ਦੇ। ਆਹ ਜਿਹੜਾ ਇਕੱਠ ਹੈਗਾ, ਇਹ ਭਈਆਂ ਦਾ ਇਕੱਠ ਹੈਗਾ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਆਹ ਦੇਖ ਲਓ। ਆਹ ਬੰਦਾ ਜਿਹੜਾ ਬੋਲਦਾ ਸੀ, ਕਹਿੰਦਾ ਸੀ 1 ਲੱਖ ਪ੍ਰਵਾਸੀ ਮਜ਼ਦੂਰਾਂ ਦਾ ਇਕੱਠ ਕਰਾਂਗੇ। ਆਹ ਬੰਦਾ ਬੋਲਦਾ ਸੀ ਜਿਹੜਾ ਸਕਰੀਨ ਤੇ ਖੜਾ, ਇਹਨਾਂ ਨੇ ਕਰਕੇ ਦਿਖਾਤਾ। ਹੁਣ ਤੁਸੀਂ ਐਂ ਦੇਖ ਲਓ ਪੰਜਾਬ ਸਰਕਾਰ ਕਿਹਨਾਂ ਨਾਲ ਆ। ਸਰੇਆਮ ਪੰਜਾਬ ਸਰਕਾਰ ਨੇ ਦੱਸਤਾ ਵੀ ਅਸੀਂ ਲੁਧਿਆਣੇ ਦੇ ਭਈਆਂ ਨਾਲ ਖੜੇ ਆ। ਤੁਸੀਂ ਮਰ ਜਾਓ ਪੰਜਾਬੀਓ ਕਾਲੇ ਪਾਣੀਆਂ ਨਾਲ, ਕਾਲੇ ਪੀਲੀਏ ਨਾਲ ਮਰ ਜਾਓ, ਕਾਲਾ ਪਾਣੀ ਪੀ ਪੀ ਮਰ ਜਾਓ, ਕੈਂਸਰ ਨਾਲ ਮਰ ਜਾਓ, ਹੋਰ ਜਿਹੜੀਆਂ ਬਿਮਾਰੀਆਂ ਲੱਗਦੀਆਂ ਨੇ ਗੰਦਾ ਪਾਣੀ ਪੀਣ ਨਾਲ, ਤੁਸੀਂ ਉਹਨਾਂ ਨਾਲ ਮਰ ਜਾਓ। ਪੰਜਾਬ ਸਰਕਾਰ ਨੇ ਦੱਸਤਾ ਅਸੀਂ ਸਰੇਆਮ ਲੁਧਿਆਣੇ ਦੇ ਭਈਆਂ ਨਾਲ ਖੜੇ ਆ। ਉਹ ਲੁਧਿਆਣੇ ਦੇ ਜਿਹੜੇ ਫੈਕਟਰੀਆਂ ਦੇ ਵਿੱਚ ਕੰਮ ਕਰਦੇ ਨੇ, ਭਈਆਂ ਨਾਲ ਖੜੇ ਆ, ਸਰੇਆਮ ਦੱਸਤਾ। ਹੁਣ ਦੱਸੋ ਕਿੱਥੇ ਜਾਓਗੇ? ਜੇ ਤੁਸੀਂ ਹਜੇ ਵੀ ਨਾ ਨਿਕਲੇ ਪੰਜਾਬੀ ਘਰੋਂ ਤਾਂ ਤੁਹਾਡਾ ਆਉਣ ਵਾਲੇ ਦਿਨਾਂ 'ਚ ਕੁਝ ਨਹੀਂ ਸੀ। ਮੁੱਖ ਮੰਤਰੀ ਭਗਵੰਤ ਮਾਨ ਜਦੋਂ ਐਮਪੀ ਸੀ, ਬੁੱਢੇ ਨਾਲੇ ਤੇ ਖੜ ਕੇ ਐਂ ਕਹਿੰਦਾ ਸੀ ਇਹ ਵੀ ਇਹ ਕਾਲੇ ਪਾਣੀ ਨਾਲ ਆਹ ਹੁੰਦਾ, ਕਾਲੇ ਪਾਣੀ ਨਾਲ ਕੈਂਸਰ ਹੁੰਦਾ, ਕਾਲੇ ਪਾਣੀ ਨਾਲ ਕਾਲਾ ਪੀਲੀਆ ਹੁੰਦਾ, ਕਾਲੇ ਪਾਣੀ ਨਾਲ ਜਿਹੜੇ ਜਵਾਕ ਜੰਮੇ ਜਾਂਦੇ ਨੇ ਉਹ ਅੰਗਹੀਣ ਜੰਮੇ ਜਾਂਦੇ ਨੇ। ਅੱਜ ਉਹੀ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਦੇਖ ਲਓ ਕੀ ਕਰ ਰਹੀ ਆ, ਭਈਆਂ ਦੇ ਧਰਨੇ ਲਵਾ ਰਹੀ ਆ, ਆਸੇ-ਪਾਸੇ ਪੁਲਿਸ ਖੜੀ ਆ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਆਸੇ-ਪਾਸੇ ਪੁਲਿਸ ਖੜੀ ਆ ਤੇ ਇਹਨਾਂ ਦਾ ਧਰਨਾ ਜਿਹੜਾ ਇਹਨਾਂ ਨੇ ਉਹ ਕਰਤਾ। ਇਹਨਾਂ ਨੇ ਆਪਦੀਆਂ ਗੱਲਾਂ ਜਿਹੜੀਆਂ ਕਹੀਆਂ ਸੀ ਵੀ ਅਸੀਂ 1 ਲੱਖ ਮਜ਼ਦੂਰ ਦਾ, ਭਈਆਂ ਦਾ ਇਕੱਠ ਕਰਾਂਗੇ, ਇਹਨਾਂ ਨੇ ਕਰਕੇ ਦਿਖਾਤਾ। ਪਰ ਜਿਹੜੇ ਨੌਜਵਾਨ ਪਿੰਡਾਂ ਚੋਂ ਲੱਖੇ ਸਿਧਾਣੇ ਵਰਗੇ, ਅਮਿਤੋਜ ਮਾਨ ਵਰਗੇ ਪਿੰਡਾਂ ਦੇ ਵਿੱਚੋਂ ਲੋਕਾਂ ਨੂੰ ਲੈ ਕੇ ਜਾ ਰਹੇ ਸੀ ਵੀ ਅਸੀਂ ਬੁੱਢੇ ਨਾਲੇ ਨੂੰ ਅੱਜ ਬੰਨ ਮਾਰਨਾ, ਕਿਸੇ ਨੂੰ ਜੇਲ੍ਹਾਂ 'ਚ ਠੋਕਿਆ, ਕਿਸੇ ਨੂੰ ਘਰਾਂ ਦੇ ਵਿੱਚ ਰਿਟੇਨ ਕਰਤਾ। ਯਾਰ, ਹੁਣ ਕਿੱਥੇ ਤੁਹਾਡੀ ਇਹ ਨੌਬਤ ਆ ਗਈ? ਹੁਣ ਦੇਖ ਲਓ ਪੰਜਾਬੀਓ, ਭਗਵੰਤ ਮਾਨ ਦੀ ਸਰਕਾਰ, ਮੌਜੂਦਾ ਸਰਕਾਰ ਕਿੱਧਰਲੇ ਪਾਸੇ ਖੜੀ ਹੈਗੀ। ਸਰੇਆਮ ਭਈਆਂ ਦਾ ਪੱਖ ਪੂਰਿਆ ਜਾ ਰਿਹਾ, ਭਈਆਂ ਦੇ ਧਰਨੇ ਲਵਾਏ ਜਾ ਰਹੇ ਨੇ ਤੇ ਸਾਡੇ ਪੰਜਾਬੀਆਂ ਨੂੰ ਬੋਲਣ ਤੱਕ ਨਹੀਂ ਦਿੱਤਾ ਜਾ ਰਿਹਾ, ਜੇਲ੍ਹਾਂ ਨਾਲ ਡੱਕਿਆ, ਜੇਲ੍ਹਾਂ ਦੇ ਵਿੱਚ ਸੁੱਟਿਆ ਜਾ ਰਿਹਾ ਹੈਗਾ। ਹੁਣ ਦੇਖੋ ਇਹ ਕਹਿੰਦੇ ਕੀ ਨੇ।
ਐਨਜੀਓ ਕਰਾ ਕੇ ਤੁਰੇ ਲੱਖਾ ਸਿਧਾਣਾ ਬੇਵਕੂਫ, ਅਮਿਤੋਜ ਮਾਨ ਗਧਾ, ਇਹਨਾਂ ਨੇ ਅੱਜ ਤੱਕ ਬੁੱਢੇ ਨਾਲੇ ਸੁਧਾਰ ਵਾਸਤੇ ਆਪਣੀ ਜੇਬ ਚੋਂ 5 ਰੁਪਈਏ ਵੀ ਖਰਚ ਮੈਂ ਪੁੱਛਣਾ ਚਾਹੁੰਦਾ ਹਾਂ, ਸਾਡੀ ਡਾਈਂਗ ਇੰਡਸਟਰੀ ਨੇ 250 ਕਰੋੜ ਰੁਪਈਆ ਕਾਹਦੇ ਲਈ ਲਾਇਆ?
ਇਕੱਠ ਦੇਖ ਲਓ। ਅੱਛਾ, ਇਹ ਕਹਿੰਦਾ ਸਾਡੀ ਡਾਇਮੰਡ ਇੰਡਸਟਰੀ ਨੇ 250 ਕਰੋੜ ਰੁਪਈਆ ਦਿੱਤਾ ਵੀ ਅਸੀਂ ਟੈਕਸ ਭਰਦੇ ਆ। ਬਾਈ, ਜੇ ਤੁਸੀਂ ਟੈਕਸ ਭਰਦੇ ਹੋ ਯਾਰ, ਪੰਜਾਬ ਦੇ ਲੋਕਾਂ ਨੂੰ ਕਾਲੇ ਪੀਲੀਏ ਨਾਲ ਕੈਂਸਰ ਵਰਗੀਆਂ ਬਿਮਾਰੀਆਂ ਨਾ ਮਾਰਨਾ ਜੇ ਤੁਸੀਂ ਟੈਕਸ ਭਰਦੇ ਹੋ। ਤੇ ਆਹ ਦੇਖ ਲਓ ਇਕੱਠ, ਇਕੱਠ ਇੱਕ ਵੀ ਪੰਜਾਬੀ ਨਹੀਂ ਇਕੱਠ ਦੇ ਵਿੱਚ, ਸਾਰੇ ਭਈਏ ਇਕੱਠੇ ਕਰੇ ਪਏ ਨੇ।
ਨਾ ਕਿ ਪ੍ਰਦੂਸ਼ਣ ਫੈਲਾਉਣ ਲਈ ਲਾਇਆ। ਇਹਨਾਂ ਨੂੰ ਬੇਵਕੂਫਾਂ ਨੂੰ ਇੰਨਾ ਹੀ ਨਹੀਂ ਪਤਾ ਕਿ ਅੱਜ ਸੀਟੀਪੀ ਚੱਲ ਰਹੇ ਆ।
ਜਿੱਥੇ ਪੰਜਾਬੀਆਂ ਨੇ ਵੇਰਕਾ ਪਲਾਂਟ ਦੇ ਥੱਲੇ ਇਕੱਠ ਕਰਨਾ ਸੀ, ਉਧਰੋਂ ਦੂਜੇ ਪਾਸੇ ਫੈਕਟਰੀ ਵਾਲੇ ਨੇ ਭਈਆਂ ਨੂੰ ਲਿਜਾ ਕੇ ਇਕੱਠ ਕਰਕੇ ਦਿਖਾਤਾ। ਉਹਨਾਂ ਨੇ ਸਾਬਤ ਕਰਤਾ ਵੀ ਸਰਕਾਰ ਸਾਡੇ ਨਾਲ ਖੜੀ ਆ। ਸੱਚੀਓ ਖੜੀ ਵੀ ਸਰਕਾਰ ਉਹਨਾਂ ਨਾਲ ਆ। ਲਾਈਵ ਤਸਵੀਰਾਂ ਤੁਸੀਂ ਦੇਖ ਲਓ ਯਾਰ ਦੁਬਾਰੇ।
ਜੋ ਸਾਨੂੰ ਪੰਜਾਬ ਸਰਕਾਰ, ਸੈਂਟਰ ਸਰਕਾਰ ਨੇ ਜੋ ਮਾਨਦੰਡ ਦਿੱਤੇ ਆ ਪੋਲੂਸ਼ਨ ਕੰਟਰੋਲ ਕਰਨ ਵਾਸਤੇ, ਉਹਨਾਂ ਨੂੰ ਅਚੀਵ ਕਰ
ਹਜੇ ਵੀ ਆਪਣੇ ਕੋਲੇ ਵੇਲਾ ਵੀ ਪੰਜਾਬੀ ਭਰਾਵੋ ਇਕੱਠੇ ਹੋ ਜਾਓ ਤੇ ਸਰਕਾਰ ਨੂੰ ਵੀ ਕਹਿਣੇ ਆ ਵੀ ਸਦਾ ਸਰਕਾਰ ਨੇ ਨਹੀਂ ਰਹਿਣਾ। ਜਿਹੜੇ ਕਹਿੰਦੇ ਸੀ ਅਸੀਂ 25 ਸਾਲ ਰਾਜ ਕਰਾਂਗੇ, ਵੀ ਰਾਜ ਨਹੀਂ ਸੇਵਾ, ਉਹ ਦੇਖ ਲਓ ਅੱਜ ਕਿੱਥੇ ਵਗ ਗਏ। ਅਸੀਂ ਇਹ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਸਦਾ ਨਹੀਂ ਹਾਲਾਤ ਤਾਹਾਂ ਨਹੀਂ ਚੜ੍ਹਾਈਆਂ ਨਹੀਂ ਰਹਿਣੀਆਂ ਤੁਹਾਡੀਆਂ, ਕਦੇ ਨਾ ਕਦੇ ਤੁਸੀਂ ਵੀ ਡਿੱਗੋਗੇ। ਪਰ ਇਹ ਅਨਿਆਏ ਨਾ ਕਰੋ। ਜਿੱਥੇ ਤੁਸੀਂ ਪੰਜਾਬ ਨਾਲ ਖੜਨਾ ਤੁਹਾਡਾ ਹੱਕ ਬਣਦਾ, ਪੰਜਾਬ ਨਾਲ ਖੜੋ। ਤੇ ਭਰਾਵੋ ਆ ਜਾਓ, ਜਾਗੋ ਤੇ ਆਪਾਂ ਹੁਣੇ ਵਹੀਰਾਂ ਘੱਤ ਕੇ ਲੁਧਿਆਣੇ ਵੱਲ ਵੇਰਕਾ ਪਲਾਂਟ ਵੱਲ ਚਾਲੇ ਪਾਈਏ।